ਖੁਦਾ ਨੂੰ ਯਾਦ ਨਹੀਂ ਕਰਦੇ, ਰੱਬ ਦੇ ਨਾਂ ਤੇ ਲੜਾਈਆਂ ਕਰਦੇ ਐ। ਤੁਸੀਂ ਕਦੇ ਦੇਖਿਓ, ਕਦੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕੋਲੇ ਗੀਤਾ ਰੱਖ ਦਿਓ, ਕੁਰਾਨ ਰੱਖ ਦਿਓ, ਬਾਈਬਲ ਰੱਖ ਦਿਓ, ਚਾਰੇ ਵੇਦ ਰੱਖ ਦਿਓ, ਕਦੇ ਨਹੀਂ ਆਪਸ ਵਿੱਚ ਲੜਦੇ। ਨਾ ਗ੍ਰੰਥ ਲੜੇ ਤੇ ਨਾ ਕੁਰਾਨ ਸ਼ਰੀਫ ਲੜੇ, ਨਾ ਬਾਈਬਲ ਲੜੇ। ਲੜਦੇ ਆ ਤੇ ਇਹਨਾਂ ਦੇ ਨਾਮਾਂ ਪਿੱਛੇ ਲੋਕ ਲੜਦੇ ਆ। ਅਸੀਂ ਇੱਕ ਵਾਰ ਅਖੰਡ ਪਾਠ ਸਾਹਿਬ ਕਰਨ ਗਏ ਛਾਉਣੀ ਦੇ ਵਿੱਚ, ਉੱਥੇ ਹੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਪ੍ਰਕਾਸ਼, ਉਹਦੇ ਨਾਲ ਹੀ ਇੱਕ ਮਾਤਾ ਦਾ ਸਰੂਪ ਹੈ, ਉਹਦੇ ਨਾਲ ਹੀ ਇੱਕ ਕ੍ਰਿਸ਼ਨ ਦਾ ਸਰੂਪ ਹੈ। ਤੇ ਅਸੀਂ ਤੇ ਉੱਥੇ ਜੱਕ ਜੇ ਤੇ ਜਾਣਾ ਹੀ ਹੈ ਨਾ ਵੀ ਆਹ ਕੀ ਇੱਥੇ ਤੇ ਸਾਰਾ ਕੁਝ ਇਕੱਠਾ ਕਰਿਆ ਪਿਆ ਇਹਨਾਂ ਨੇ। ਤੇ ਅਸੀਂ ਆਖਿਆ ਵੀ ਇਹ ਤੇ ਗਲਤ ਗੱਲ ਹੈ ਵੀ ਅਸੀਂ ਇੱਥੇ ਅਖੰਡ ਪਾਠ ਨਹੀਂ ਕਰਦੇ, ਤੁਸੀਂ ਤੇ ਮਹਾਰਾਜ ਦੀ ਬੇਅਦਬੀ ਕਰਦੇ ਹੋ। ਉਹ ਕਹਿੰਦੇ ਸਾਡੇ ਤੇ ਪ੍ਰਮਾਣਿਤ ਇਹ, ਤੁਸੀਂ ਕਾਹਦੇ ਪਿੱਛੇ ਲੜਦੇ ਹੋ? ਇਹ ਤੇ ਲੜਦੇ ਨਹੀਂ, ਕਹਿੰਦੇ ਤਿੰਨੇ ਇਕੱਠੇ ਬੈਠੇ ਆ, ਇਹ ਤੇ ਆਪਸ ਵਿੱਚ ਲੜਦੇ ਨਹੀਂ, ਤੁਸੀਂ ਐਵੇਂ ਗੁੱਸੇ ਹੋਈ ਜਾਂਦੇ ਹੋ। ਕਹਿੰਦੇ ਜਿਹੜੇ ਧਾਰਮਿਕ ਗ੍ਰੰਥ ਹੈ ਇਹ ਨਹੀਂ ਲੜਦੇ, ਧਾਰਮਿਕ ਗ੍ਰੰਥਾਂ ਦੇ ਨਾਂ ਤੇ ਧਾਰਮਿਕ ਹੋਣ ਵਾਲੇ ਬੰਦੇ ਲੜਦੇ ਨੇ। ਹਿੰਦੂ ਲੜਦੇ ਐ, ਮੁਸਲਮਾਨ ਲੜਦੇ ਐ, ਸਿੱਖ ਲੜਦੇ ਐ, ਈਸਾਈ ਲੜਦੇ ਐ, ਸਾਰੇ ਆਪਸ ਦੇ ਵਿੱਚ ਲੜਦੇ ਫਿਰਦੇ ਐ। ਜਿਹੜੇ ਸਾਡੇ ਧਾਰਮਿਕ ਗ੍ਰੰਥ ਐ ਕਦੇ ਨਹੀਂ ਲੜਦੇ। ਇਹਨਾਂ ਨੇ ਰੱਬ ਦੀ ਗੱਲ ਦੱਸਣੀ ਐ।